ਪੰਜਾਬ ਪੁਲਿਸ ਦਾ ਖਾਸ ਤੌਰ ਤੇ ਨਵੀਨੀਕਰਨ, ਪੰਜਾਬ ਪੁਲਿਸ ਨੂੰ ਅਪਡੇਟ ਰੱਖਣ ਲਈ ਕੋਈ ਬਜਟ ਦੀ ਕਮੀ ਨਹੀਂ। ਪਹਿਲੀ ਵਾਰ ਹੋਇਆ ਕਿ ਪੰਜਾਬ ਪੁਲਿਸ ਦੀ ਨਵੀਆਂ ਬ੍ਰੈਂਡ ਨਿਊ ਲੇਟੈਸਟ ਗੱਡੀਆਂ, ਮੋਟਰਸਾਈਕਲ, ਕੰਪਿਊਟਰ ਦਾ ਅਪਡੇਟ ਜਿਹੜਾ ਔਰ ਆਈਏ ਨਾਲ ਲੈ ਕੇ ਆ ਰਹੇ ਹਾਂ। मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ। ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਆਊਗੀ ਬਹੁਤ ਜ਼ਿਆਦਾ, ਕਿਉਂਕਿ ਜਿਨ੍ਹਾਂ ਦਾ ਤੁਹਾਡੇ ਨਾਲ ਸਾਹਮਣਾ ਹੋਊਗਾ ਜਾਂ ਸਾਹਮਣਾ ਹੁੰਦਾ ਹੈ ਹਰ ਰੋਜ਼, ਜੋ ਕ੍ਰਿਮੀਨਲਸ ਉਹ ਅਪਡੇਟ ਹੋਏ ਹੋਏ ਨੇ। ਪੰਜਾਬ ਪੁਲਿਸ ਉਹਨਾਂ ਤੋਂ ਪਿੱਛੇ ਨਾ ਰਵੇ, ਪੰਜਾਬ ਪੁਲਿਸ ਉਹਨਾਂ ਤੋਂ ਦੋ ਕਦਮ ਅੱਗੇ ਹੋਣੀ ਚਾਹੀਦੀ, ਇਨਵੈਸਟੀਗੇਸ਼ਨ 'ਚ ਵੀ, ਉਹਨਾਂ ਦੀ ਟ੍ਰੇਸਿੰਗ ਦੇ ਵਿੱਚ ਵੀ, ਔਰ ਜਦੋਂ ਕੋਈ ਸਾਹਮਣਾ ਹੋ ਜੇ ਕੋਈ ਇਹੋ ਜਿਹੇ ਅਨਸਰਾਂ ਦਾ ਤਾਂ ਬਹਾਦਰੀ ਨਾਲ ਲੜਨ ਦੇ ਵਿੱਚ ਵੀ। ਆਮ ਤੌਰ ਤੇ ਕੀ ਹੁੰਦਾ ਹੈ, ਬਹੁਤ ਆਸਾਨ ਹੈ, ਸਭ ਤੋਂ ਆਸਾਨ ਕੰਮ ਹੈ ਜੇ ਮੈਂ ਆਪਣੇ ਦੇਸ਼ ਦੀ ਗੱਲ ਕਰ ਲੈਣਾ, ਆਪਣੇ ਦੇਸ਼ 'ਚ ਸਭ ਤੋਂ ਆਸਾਨ ਕੰਮ ਇਹ ਹੈ ਕਿ ਪੁਲਿਸ ਨੂੰ ਬਦਨਾਮ ਕਰ ਦਿਓ। ਸਭ ਤੋਂ ਸੌਖਾ ਕੰਮ ਇਹੀ ਹੈ ਬਸ। ਪੁਲਿਸ ਕੀ ਕਰ ਰਹੀ ਸੀ ਬਈ, ਕਿਤੇ ਕੋਈ ਝਗੜਾ ਹੋ ਗਿਆ ਸੱਸ ਨੂੰਹ ਦਾ, ਉੱਥੇ ਕੋਈ ਪਤੀਲੇ ਭਾਂਡੇ ਚੱਕ ਲਏ ਵੇਲਣੇ ਚੱਲ ਪਏ, ਪੁਲਿਸ ਕੀ ਕਰ ਰਹੀ ਸੀ? ਬੜਾ ਕਹਿਣਾ ਸੌਖਾ ਹੈ। ਹਰ ਕਿਸਮ ਦਾ ਝਗੜਾ ਤੁਹਾਡੇ ਕੋਲੇ ਆਊਗਾ, ਜਦੋਂ ਤੁਸੀਂ ਫੈਸਲਾ ਕਰਾਓਗੇ ਇੱਕ ਧਿਰ ਖੁਸ਼ ਹੋਊ, ਇੱਕ ਦੂਜੀ ਧਿਰ ਕਹੂਗੀ ਪੁਲਿਸ ਰਲੀ ਹੋਈ ਸੀ। ਮੇਰੇ ਕੋਲੇ ਆਉਂਦੇ ਰਹੇ ਬਹੁਤ, ਹੁਣ ਵੀ ਆਉਂਦੇ, ਪੁਲਿਸ ਪਰਚਾ ਦਰਜ ਨਹੀਂ ਕਰਦੀ, ਦੂਜੇ ਕਹਿੰਦੇ ਪੁਲਿਸ ਨੇ ਪਰਚਾ ਦਰਜ ਕਰ ਲਿਆ ਜੀ, ਇਹ ਝੂਠ ਹੈ ਜੀ। ਸੋ ਬੜਾ ਸੌਖਾ ਹੈ ਬਦਨਾਮ ਕਰਨਾ, ਪਰ ਜਦੋਂ ਆਪਣੇ ਕੋਲ ਇਨਵੈਸਟੀਗੇਸ਼ਨ ਇਸ ਤਰ੍ਹਾਂ ਦੀ ਹੋਵੇ ਹਾਈ ਲੈਵਲ ਦੀ, ਜਿਸ ਤਰ੍ਹਾਂ ਤੁਸੀਂ ਅੱਜ ਉਹਨਾਂ ਕੁਰਸੀਆਂ ਨੂੰ ਸੰਭਾਲਣ ਜਾ ਰਹੇ ਹੋ, ਤਾਂ ਫਿਰ ਲੋਕਾਂ ਦਾ ਵਿਸ਼ਵਾਸ ਇਸ ਗੱਲ ਤੇ ਵਧੂਗਾ ਕਿ ਜੋ ਇਨਵੈਸਟੀਗੇਸ਼ਨ ਹੋਈ ਹੈ ਉਹ ਸਹੀ ਹੈ, ਗਲਤ ਵਾਲਾ ਗਲਤ ਹੈ, ਸਹੀ ਵਾਲਾ ਸਹੀ ਹੈ ਬਸ। ਕਿਉਂਕਿ ਮੈਨੂੰ ਪਤਾ ਹੈ ਪੋਲੀਟੀਕਲ ਪ੍ਰੈਸ਼ਰ ਬਹੁਤ ਜ਼ਿਆਦਾ ਪੈਂਦਾ ਸੀ ਪੁਲਿਸ ਤੇ। ਥਾਣੇ 'ਚ ਲੋਕ ਕਿਸੇ ਚਿੱਟਾ ਵੇਚਣ ਵਾਲੇ ਨੂੰ ਫੜਾ ਕੇ ਆਉਂਦੇ ਸੀ ਵੀ ਆਹ ਚਿੱਟਾ ਵੇਚਦਾ ਸੀ, ਫੜਿਆ ਜੀ ਪਿੰਡ ਇਹਨੂੰ, ਇਹ ਤੇ ਪਰਚਾ ਪਾਓ। ਇੰਨੇ ਨੂੰ ਫੋਨ ਆ ਜਾਂਦਾ ਸੀ ਕਿਸੇ ਤਾਹਾਂ ਤੋਂ, ਆਪਣਾ ਹੀ ਬੰਦਾ ਛੱਡ ਦੋ, ਤਾਂ ਉਹ ਛੱਡਣਾ ਪੈਂਦਾ ਸੀ। ਛੱਡਣਾ ਕੀ, ਇਹਨੂੰ ਘਰੇ ਛੱਡ ਕੇ ਆਓ ਕਹਿੰਦੇ ਸੀ ਨਾਲ। ਉਹ ਪੁਲਿਸ ਵਾਲੇ ਤਾਂ ਜਿਪਸੀ ਤੇ ਛੱਡ ਕੇ ਆਉਂਦੇ ਸੀ, ਉਹ ਬੱਸ ਤੇ ਜਾਂਦੇ ਸੀ ਜਿਹੜੇ ਫੜਾਉਣ ਆਏ ਸੀ। ਉਹ ਜਿਹਨੂੰ ਫੜਾਉਣ ਆਏ ਸੀ ਉਹ ਪਹਿਲਾਂ ਪਿੰਡ ਪਹੁੰਚਿਆ ਹੁੰਦਾ ਸੀ, ਜਿਹੜੇ ਫੜਾਉਣ ਗਏ ਸੀ ਉਹ ਬਾਅਦ ਚ ਆਉਂਦੇ ਸੀ। ਫਿਰ ਵਿਸ਼ਵਾਸ ਟੁੱਟ ਜਾਂਦਾ ਸੀ ਲੋਕਾਂ ਦਾ, ਰਲੇ ਹੋਏ ਨੇ। ਰਲਿਆ ਕੌਣ ਹੋਇਆ ਵੀ? ਰਲੇ ਤਾਂ ਤਾਹਾਂ ਵਾਲੇ ਹੋਏ ਨੇ, ਰਲੇ ਤਾਂ ਰਾਜਨੀਤਿਕ ਲੋਕ ਰਲੇ ਹੋਏ ਨੇ ਉਹਨਾਂ ਨਾਲ, ਸਮਗਲਰਾਂ ਨਾਲ, ਗੈਂਗਸਟਰਾਂ ਨਾਲ, ਬਦਨਾਮ ਪੁਲਿਸ ਹੋ ਗਈ। ਸੋ ਅਸੀਂ ਇਹ ਸਭ ਤੋਂ ਪਹਿਲਾਂ ਕੱਟ ਕੀਤਾ। ਸਾਰੇ ਅਫੀਸਰ ਸਾਹਿਬਾਨ ਦੀ ਮੀਟਿੰਗ ਜਦੋਂ ਵੀ ਹੁੰਦੀ ਹੈ, ਇਹੀ ਕਹਿੰਦੇ ਹਾਂ ਅਸੀਂ, ਗਲਤ ਪਰਚਾ ਨਹੀਂ ਪਾਉਣਾ ਕਿਸੇ ਤੇ, ਭਾਵੇਂ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ ਉਹ। ਰਾਜਨੀਤਿਕ ਪਰਚੇ ਨਹੀਂ ਪਾਉਣੇ, ਝੂਠੇ ਪਰਚੇ ਨਹੀਂ ਪਾਉਣੇ। ਆਪਣੇ ਤੋਂ ਜਿਹੜੇ ਸਹੀ ਪਰਚੇ ਆ ਉਹੀ ਸੰਭਾਲੇ ਜਾਣ, ਉਹਨਾਂ ਦੀ ਇਨਵੈਸਟੀਗੇਸ਼ਨ ਹੋ ਜੇ, ਉਹਨਾਂ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਹੀ ਜਿਹੜੀ ਹੈ ਇਨਸਾਫ ਤੱਕ ਪਹੁੰਚਾ ਦਈਏ, ਜਿਹੜੇ ਪਰਿਵਾਰਾਂ ਨਾਲ ਧੱਕਾ ਹੋਇਆ ਉਹੀ ਬਹੁਤ ਹੈ। ਸੋ ਇਸ ਕਰਕੇ ਇੱਕ ਪੱਤਰਕਾਰ ਮੈਨੂੰ ਮਿਲਿਆ, ਉਹ ਕਹਿੰਦਾ ਜੀ ਬਾਕੀ ਜੋ ਮਰਜ਼ੀ, ਬਿਜਲੀ ਦੇ ਬਿੱਲ ਫ੍ਰੀ ਹੋ ਗਏ, ਆਮ ਆਦਮੀ ਕਲੀਨਿਕ ਖੁੱਲ੍ਹ ਗਏ, ਸਕੂਲ ਬਹੁਤ ਸੋਹਣੇ ਬਣੀ ਜਾਂਦੇ ਆ, ਖੇਤਾਂ 'ਚ ਕੱਸੀਆਂ 'ਚ ਪਾਣੀ ਆਉਣ ਲੱਗ ਗਿਆ 20 20 25 25 30 30 ਸਾਲਾਂ ਬਾਅਦ, ਪਰ ਸਭ ਤੋਂ ਵਧੀਆ ਜਿਹੜੀ ਗੱਲ ਮੰਨੀ ਗਈ ਹੈ, ਉਹ ਲੋਕ ਕਹਿੰਦੇ ਝੂਠੇ ਪਰਚੇ ਪੈਣੇ ਬੰਦ ਹੋ ਗਏ ਯਾਰ, ਘੱਟੋ ਘੱਟ ਇਹ ਛੁਟਕਾਰਾ ਮਿਲਿਆ ਲੋਕਾਂ ਨੂੰ ਵੀ, ਪੁਲਿਸ ਨੂੰ।